ਭਾਈ ਅੰਮ੍ਰਿਤਪਾਲ ਸਿੰਘ, ਉਹ ਰਿਜ਼ਲਟ ਡਿਕਲੇਅਰ ਅੱਜ ਹੀ ਡਿਕਲੇਅਰ। ਇਹ ਸੀਟ ਵਨ ਸਾਈਡਡ ਹੈ, ਕੋਈ ਇਹ ਚ ਕਿੰਤੂ ਪਰਿੰਤੂ ਵਾਲੀ ਗੱਲ ਨਹੀਂ। ਕੌਣ ਕਹਿੰਦਾ ਪੰਜਾਬ ਮਰ ਗਿਆ? ਪੰਜਾਬ ਹੈਗਾ, ਪੰਜਾਬ ਨੂੰ ਮਾਰਨ ਵਾਲੇ ਇਹ ਲੀਡਰ ਨੇ। ਅਗਰ ਸਰਕਾਰ ਨੇ ਕੋਈ ਸ਼ਰਾਰਤ ਕੀਤੀ ਹੈ ਇਸ ਸੀਟ ਤੇ, ਤੇ ਯਾਦ ਰੱਖੇ ਸਰਕਾਰ ਜਾਂ ਦੂਜੀਆਂ ਪਾਰਟੀਆਂ ਸਾਰੇ ਪੰਜਾਬ 'ਚ ਹੀ ਉਹਨਾਂ ਨੂੰ ਇਹ ਨਤੀਜੇ ਬੜੇ ਭੈੜੇ ਭੁਗਤਣੇ ਪੈਣਗੇ। ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਬੜੀ ਵਿਰੋਧਤਾ ਇਸ ਦੀ ਉਹਨਾਂ ਦੇ ਸਾਹਮਣੇ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਇਲੈਕਸ਼ਨਾਂ ਤੋਂ ਬਾਅਦ ਜੇ ਪੰਜਾਬ ਦੇ ਵਿੱਚ ਸਹੀ ਇਲੈਕਸ਼ਨ ਹੋਇਆ ਤੇ ਆਹ ਹੋ ਰਿਹਾ। ਇਹ ਉਹ ਇਲੈਕਸ਼ਨ ਹੈ ਜਿੱਥੇ ਲੋਕ ਨਸ਼ੇ ਪਿੱਛੇ ਨਹੀਂ ਆਏ, ਕਿਸੇ ਬੋਤਲ ਪਿੱਛੇ ਨਹੀਂ ਆਏ, ਕਿਸੇ ਦੇ ਕਹਿਣ ਤੇ ਨਹੀਂ ਆਏ। ਜੇ ਆਏ ਨੇ ਤਾਂ ਆਪਦੇ ਜੋਸ਼ ਦੇ ਨਾਲ ਆਪ। ਕਿ ਜਿਵੇਂ ਅਸੀਂ ਸੁਣਦੇ ਹੁੰਦੇ ਸੀ ਕਿ ਪੁਰਾਣੇ ਅਕਾਲੀ ਦਲ ਦੇ ਟਾਈਮ ਤੇ ਕਿ ਲੋਕਾਂ ਨੇ ਆਪ ਟੁੱਟ ਕੇ ਪੈ ਜਾਣਾ ਕਿ ਸਾਡਾ ਪੰਥ ਹੈ, ਪਰ ਉਹਨਾਂ ਦਾ ਬੇੜਾ ਗਰਕ ਹੋ ਗਿਆ।
ਹਾਂਜੀ
ਪਰ ਭਾਈ ਅੰਮ੍ਰਿਤਪਾਲ ਕਰਕੇ ਤੇ ਭਾਈ ਹਰਪਾਲ ਸਿੰਘ ਮਲੇਰ ਦੀ ਮਦਦ ਕਰਕੇ ਮੈਂ ਕਹਿੰਦਾ ਇਹੋ ਜਿਹਾ ਇੱਕ ਰੰਗ ਬੰਨਿਆ ਕਿ ਲੱਗਦਾ ਜਿਵੇਂ ਪੰਜਾਬ ਸੱਠ ਸੱਤਰ ਸਾਲ ਪਹਿਲਾਂ ਹੁੰਦਾ ਸੀ ਕਿਸੇ ਟਾਈਮ ਤੇ ਉਹਨਾਂ ਅਕਾਲੀਆਂ ਦੇ ਵਕਤ, ਉਹ ਪੰਜਾਬ ਅੱਜ ਇੱਥੇ ਹੈ। ਪੰਜਾਬ ਨੂੰ ਬਦਨਾਮ ਕਰਨ ਵਾਲੇ ਇਹ ਲੀਡਰ ਨੇ। ਸੋ ਮੇਰੀ ਬੇਨਤੀ ਹੈ ਕਿ ਇਹ ਤਾਂ ਬਹੁਤ ਵਧੀਆ ਹੋ ਗਿਆ ਤੇ ਲੋਕਾਂ ਨੇ ਜਿਸ ਜਿਸ ਜੋਸ਼ ਦੇ ਵਿੱਚ ਹੈਗੇ ਨੇ ਵਨ ਸਾਈਡਡ।
ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਚੋਣ ਮੁਹਿੰਮ ਨੂੰ ਪੂਰਾ ਹੁਲਾਰਾ ਮਿਲ ਰਿਹਾ। ਸਾਡੇ ਨਾਲ ਉਹਨਾਂ ਦੇ ਵਕੀਲ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਦਾ ਹੁੰਗਾਰਾ ਮਿਲ ਰਿਹਾ ਜੀ?
ਦੇਖੋ, ਮੇਰੇ ਦੇਖਣ 'ਚ ਉਨਾਸੀ ਤੋਂ ਬਾਅਦ, ਉੱਨੀ ਸੌ ਉਨਾਨਵੇਂ ਤੋਂ ਬਾਅਦ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਇਲੈਕਸ਼ਨਾਂ ਤੋਂ ਬਾਅਦ ਜੇ ਪੰਜਾਬ ਦੇ ਵਿੱਚ ਸਹੀ ਇਲੈਕਸ਼ਨ ਹੋਇਆ ਤੇ ਆਹ ਹੋ ਰਿਹਾ। ਇਹ ਉਹ ਇਲੈਕਸ਼ਨ ਹੈ ਜਿੱਥੇ ਲੋਕ ਨਸ਼ੇ ਪਿੱਛੇ ਨਹੀਂ ਆਏ, ਕਿਸੇ ਬੋਤਲ ਪਿੱਛੇ ਨਹੀਂ ਆਏ, ਕਿਸੇ ਦੇ ਕਹਿਣ ਤੇ ਨਹੀਂ ਆਏ। ਜੇ ਆਏ ਨੇ ਤਾਂ ਆਪਦੇ ਜੋਸ਼ ਦੇ ਨਾਲ ਆਪ ਆਏ। ਮੈਂ ਵੇਖ ਕੇ ਹੈਰਾਨ ਹਾਂ ਇਹਨਾਂ ਪਿੰਡਾਂ ਦੇ ਅੰਦਰ ਕਿ ਜਿਵੇਂ ਅਸੀਂ ਸੁਣਦੇ ਹੁੰਦੇ ਸੀ ਕਿ ਪੁਰਾਣੇ ਅਕਾਲੀ ਦਲ ਦੇ ਟਾਈਮ ਤੇ ਕਿ ਲੋਕਾਂ ਨੇ ਆਪ ਟੁੱਟ ਕੇ ਪੈ ਜਾਣਾ ਕਿ ਸਾਡਾ ਪੰਥ ਹੈ, ਪਰ ਉਹਨਾਂ ਦਾ ਬੇੜਾ ਗਰਕ ਹੋ ਗਿਆ।
ਹਾਂਜੀ ਹਾਂਜੀ
ਪਰ ਭਾਈ ਅੰਮ੍ਰਿਤਪਾਲ ਕਰਕੇ ਤੇ ਭਾਈ ਹਰਪਾਲ ਸਿੰਘ ਮਲੇਰ ਦੀ ਮਦਦ ਕਰਕੇ ਮੈਂ ਕਹਿੰਦਾ ਇਹੋ ਜਿਹਾ ਇੱਕ ਰੰਗ ਬੰਨਿਆ ਕਿ ਲੱਗਦਾ ਜਿਵੇਂ ਪੰਜਾਬ ਸੱਠ ਸੱਤਰ ਸਾਲ ਪਹਿਲਾਂ ਹੁੰਦਾ ਸੀ ਕਿਸੇ ਟਾਈਮ ਤੇ ਉਹਨਾਂ ਅਕਾਲੀਆਂ ਦੇ ਵਕਤ, ਉਹ ਪੰਜਾਬ ਅੱਜ ਇੱਥੇ ਹੈਗਾ। ਕੌਣ ਕਹਿੰਦਾ ਪੰਜਾਬ ਮਰ ਗਿਆ? ਪੰਜਾਬ ਹੈਗਾ, ਪੰਜਾਬ ਨੂੰ ਮਾਰਨ ਵਾਲੇ ਇਹ ਲੀਡਰ ਨੇ, ਪੰਜਾਬ ਨੂੰ ਬਦਨਾਮ ਕਰਨ ਵਾਲੇ ਇਹ ਲੀਡਰ ਨੇ। ਸੋ ਮੇਰੀ ਬੇਨਤੀ ਹੈ ਕਿ ਇਹ ਤਾਂ ਬਹੁਤ ਵਧੀਆ ਹੋ ਗਿਆ ਤੇ ਲੋਕਾਂ ਨੇ ਜਿਸ ਜਿਸ ਜੋਸ਼ ਦੇ ਵਿੱਚ ਹੈਗੇ ਨੇ ਵਨ ਸਾਈਡਡ। ਅਗਰ ਸਰਕਾਰ ਨੇ ਕੋਈ ਸ਼ਰਾਰਤ ਕੀਤੀ ਹੈ ਇਸ ਸੀਟ ਤੇ, ਤੇ ਯਾਦ ਰੱਖੇ ਸਰਕਾਰ ਜਾਂ ਦੂਜੀਆਂ ਪਾਰਟੀਆਂ ਸਾਰੇ ਪੰਜਾਬ 'ਚ ਹੀ ਉਹਨਾਂ ਨੂੰ ਇਹ ਨਤੀਜੇ ਬੜੇ ਭੈੜੇ ਭੁਗਤਣੇ ਪੈਣਗੇ। ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਬੜੀ ਵਿਰੋਧਤਾ ਇਸ ਦੀ ਉਹਨਾਂ ਦੇ ਸਾਹਮਣੇ।
ਹਾਂਜੀ ਤੇ ਹੋਰ ਪਿੰਡਾਂ ਦੇ ਵਿੱਚ ਵੀ ਭਰਵਾਂ ਹੁੰਗਾਰਾ ਮਿਲ ਰਿਹਾ ਜੀ?
ਮੈਂ ਕਹਿੰਦਾ ਜੀ ਇਹੋ ਜਿਹਾ ਹੰਗਾਰਾ ਤੁਸੀਂ ਵੇਖਿਆ ਹੀ ਨਹੀਂ। ਸ਼ਾਇਦ ਤੁਹਾਡੀ ਉਮਰ ਮੇਰੇ ਦੇਖਣ 'ਚ ਬਹੁਤ ਛੋਟੀ ਹੋਣੀ ਹੈ, ਪੈਂਤੀ ਸਾਲ ਪਹਿਲੋਂ ਹੰਗਾਰਾ ਸੀ ਜਾਂ ਉੱਨੀ ਸੌ ਛਿਆਹਠ ਤੋਂ ਪਹਿਲੋਂ ਪੰਜਾਬ ਹੈ ਜਿਹੜਾ ਇਹ ਪੰਜਾਬ ਮਾਝਾ, ਉੱਨੀ ਸੌ ਛਿਆਹਠ ਤੋਂ ਪਹਿਲੋਂ ਵੀ ਪੰਜਾਬ ਦਾ ਜਿਹੜਾ ਇਹ ਮਾਝਾ ਸੀ ਐਸੇ ਤਰ੍ਹਾਂ ਹੀ ਪੰਥ ਦੇ ਨਾਲ ਹੁੰਦਾ ਸੀ ਜਿਵੇਂ ਅੱਜ ਖਲੋਤਾ ਹੈ। ਤੇ ਜਿਹੜਾ ਸਰਦਾਰ ਆਪਣੇ ਹੈਗੇ ਨੇ ਭਾਈ ਅੰਮ੍ਰਿਤਪਾਲ ਸਿੰਘ, ਉਹ ਰਿਜ਼ਲਟ ਡਿਕਲੇਅਰ ਅੱਜ ਹੀ ਡਿਕਲੇਅਰ। ਇਹ ਸੀਟ ਵਨ ਸਾਈਡਡ ਹੈ, ਕੋਈ ਇਹ ਚ ਕਿੰਤੂ ਪਰਿੰਤੂ ਵਾਲੀ ਗੱਲ ਨਹੀਂ।
ਸੋ ਮੇਰੇ ਦੇਖਣ 'ਚ ਬੜੀ ਰੱਬ ਦੀ ਮਹਾਰਾਜ ਦੀ ਕਿਰਪਾ ਸੀ।
ਠੀਕ ਹੈ ਜੀ। ਜਿਹੜੇ ਉਹ ਅਕਾਲੀ ਦਲ ਅੰਮ੍ਰਿਤਸਰ ਦੇ ਆਪਣੇ ਆਗੂ ਸੀਗੇ, ਉਹ ਵੀ ਇਹਨਾਂ ਦੇ ਹੱਕ ਵਿੱਚ ਆ ਗਏ ਤੇ ਕਿੰਨਾ ਕੁ ਹੋਰ ਹੁੰਗਾਰਾ ਮਿਲਿਆ?
ਦੇਖੋ, ਭਾਈ ਹਰਪਾਲ ਸਿੰਘ ਬਲੇਰ ਨੇ ਜੋ ਕੀਤਾ ਹੈ ਬਹੁਤ ਵਧੀਆ ਹੈ। ਦੇਖੋ, ਇੱਕ ਬੰਦਾ ਮਿਹਨਤ ਕਰਦਾ ਹੈ, ਉਹ ਬੰਦਾ ਮਿਹਨਤ ਲਗਾਤਾਰ ਕਰ ਰਿਹਾ ਹੈ, ਪਰ ਉਹਦੀ ਮੈਨੂੰ ਬੜਾ ਵਧੀਆ ਲੱਗਿਆ ਕਿ ਜਦੋਂ ਦੇਖਿਆ ਕਿ ਭਾਈ ਅੰਮ੍ਰਿਤਪਾਲ ਆ ਗਿਆ, ਉਹਨੇ ਆਪਣੇ ਆਪ ਨੂੰ ਪਿੱਛੇ ਕਰ ਲਿਆ। ਇਹ ਇੱਕ ਕੌਮ ਦੇ ਪ੍ਰਤੀ ਤੇ ਬਹੁਤ ਵੱਡਾ ਮੈਸੇਜ ਹੈ। ਜੇ ਸਾਡੇ ਲੀਡਰਾਂ 'ਚ ਇਹੋ ਜਿਹੇ ਮੈਸੇਜ ਆਉਣਗੇ ਤਾਂ ਇਹਦਾ ਰਿਜ਼ਲਟ ਜਿਹੜਾ ਆਪਦੇ ਪੰਜਾਬ ਦੇ ਲਈ ਬੜਾ ਬੈਟਰ ਹੋਊ।